ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਗੱਬਣਾ ਤੇ ਦੋ ਤਾਜ਼ੀਆਂ ਸੂਈਆਂ ਵੀ ਐ HF ਵੜਾ ਦਿਖਾਵਾਂਗੇ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈ 9735500846, ਇਹ ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਾਂ 28 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ, ਹਨਾ?
28 ਤਰੀਕ ਆ, ਹਾਂਜੀ। ਤੇ ਚਾਰ ਨਗ ਨੇ ਬਾਈ, ਦੋ ਸੂਈਆਂ ਵੀ, ਦੋ ਗੱਭਣਾਂ ਨਹੀਂ ਆ।
ਤੇ ਚਾਰ ਨਗ ਸੇਲ ਆਪਣੇ ਕੋਲ। ਠੀਕ ਆ, ਪਹਿਲਾ ਨੰਬਰ ਜਿਹੜੀ ਆਪਾਂ ਸੂਈ ਵੀ ਦੇਖੀ ਜਾਂਦੇ ਆ।
ਇਹ ਬਾਈ ਦੂਜਾ ਸੂਆ ਬੈਠ ਸੂਈ ਵੀ ਆ ਕੱਲ ਰਾਤ ਦੀ।
ਬੱਚਾ ਕੀ ਹੈ ਪਿੱਛੇ?
ਮਗਰ ਬੱਸੀ ਆ ਬਾਈ ਇਹਦੀ।
ਮਗਰ ਇਹ ਹੈਗੀ ਬੱਚੀ HF ਦੀ, ਹਨਾ?
ਬੱਸੀ, ਹਾਂ।
ਤੇ ਸੂਆ ਸੂਈ ਆ ਦੂਸਰਾ।
ਦੂਸਰਾ।
ਜੇਰ ਜਰੂਰ ਡਾਨਾ ਜਾਵਾਂ।
ਜੈਂ ਬਈ ਜੇਰ ਵਗੈਰਾ ਡਾਨਾ ਆਪਣੇ ਕੋਲ ਵੀ ਐ ਘੰਟਾ ਕੀ ਹੋ ਗਿਆ ਆਈ ਨੂੰ ਆਪਣੇ ਕੋਲੇ।
ਠੀਕ ਹੈ।
ਤੇ ਐ ਮੰਨ ਕੇ ਚੱਲ ਵੀ ਆਪਾਂ ਮਾਲਕ ਘਰੇ ਸੀ 7 ਕਿਲੋ ਗੋਲੀ ਚੋਤੀ ਜੇ ਜੀ।
ਠੀਕ ਹੈ।
ਹਾਂ।
ਤੇ ਅੰਦਾਜ਼ਾ ਲਾਈਏ ਵੀ ਕਿੰਨਾ ਕੁ ਮਣ ਕਹਿੰਦਾ ਹੈ?
ਮਾਲਕ ਕਹਿੰਦੇ ਬਾਈ 32 ਕਿਲੋ ਪੂਣਾ ਦੁੱਧ ਦਿੱਤਾ ਪਿਆ ਹੈਗਾ।
ਮੂਹਰੇ ਆਪਾਂ ਅੰਦਾਜ਼ਾ ਕਿੰਨਾ ਗਲਾਸ ਹੈਗਾ?
ਪਿਛਲੀ ਵਾਰ ਵੀ ਕਹਿੰਦੇ ਗਰਮੀ ਦੀ ਸੂਈ ਸੀ, ਐਤਕੀ ਮੁੜ ਕੇ ਗਰਮੀ ਸੂਈ ਹੈ।
ਮੰਨ ਕੇ ਚੱਲੀਏ ਵੀ ਜੱਟ ਸੌਦਾ 30 ਤੋਂ ਪਾਰ ਵਾਲੀ ਹੈਗੀ ਹੈ।
35 ਕਿਲੋ ਬਾਈ ਖੁੱਲਾ ਬੈਠ ਦੂਗੀ, ਜੇ ਕਿਤੇ ਇਹੀ ਸਰਦੀ ਰੁੱਤ ਚ ਆਉਂਦੀ ਬੈਠ ਤੇ 40 ਤੋਂ ਲੀਟਰ ਤੋਂ ਅੱਪ ਦੁੱਧ ਜਾਣੇ। ਪਹਿਲਾਂ ਲੇਵਾ ਦੇ ਲੈ ਵੀਰੇ, ਕਿਹੜੇ ਢੰਗ ਦਾ ਲੱਗਿਆ ਹੋਇਆ ਲੇਵਾ, ਪੂਰਾ ਫਿੱਟ ਲੇਵਾ ਬੈਠ ਨੂੰ।
ਪੂਰਾ ਫਿਟਿੰਗ ਵਾਲਾ ਲੇਵਾ, ਸਾਫ ਸੁਥਰਾ।
ਨਾਲੇ ਪਹਿਲਾਂ ਦੇਖੀ ਪੱਠ ਦੇ, ਮੈਂ ਉਹਨੂੰ ਕਹਿਰ ਦੀ ਲੱਗੀ ਆ ਮਈਆਂ ਵਾਲੀ ਨਾਲ ਦੀ ਗਾਂ ਨੂੰ।
ਸੋ ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ।
ਹਾਂ, ਬਾਕੀ ਕਲਰ ਇੰਨਾ ਪਿਆਰਾ ਗਾ ਵੀ ਇਹ ਪਹਿਲੀ ਗਰਮੀ ਬਹੁਤ ਘੱਟ ਮੰਨਦਾ ਕਲਰ ਵੀ।
ਚੋਣ ਚਵਾ ਦੀ ਇੱਕ ਨੰਬਰ ਆ।
ਬਾਈ ਮਾਪ ਬੱਚਾ ਲਾ ਕੇ ਧਾਰਾ ਮਾਰ ਕੇ ਦਿਖਾਵਾਂਗੇ।
ਚਲੋ ਜੀ ਫਿਰ। ਸੋ ਵੀਰੋ, ਕੱਦ ਕਾਠ ਵਗੈਰਾ ਤੇ ਫੇਸ ਬਿਊਟੀ ਵਗੈਰਾ ਦੇਖੋ, ਸਾਫ ਸੁਥਰੀ ਰਾਜੀ ਸਮੀ ਬਲੀ ਵੀ। ਧਾਰਾ ਆਪਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਤੇ ਜਿੰਦ ਜਾਨ ਸਾਈਨਿੰਗ ਸੂਨਿੰਗ ਬੈਠ ਤੇ ਬਹੁਤ ਆ ਤੇ ਰਾਜੀ ਰੂਜੀ ਬਹੁਤ ਆ। ਕੱਦ ਕਾਠ ਵਗੈਰਾ ਦੇਖੋ, ਪੂਰਾ ਸ਼ਾਈਨਿੰਗ ਵਾਲਾ ਕਲਰ ਆ ਜਮਾ, ਫੇਸ ਕੁਆਲਿਟੀ ਤੇ ਲੇਵਾ ਲੂਵਾ ਜਮਾ, ਅੱਗੇ ਪਿੱਛੇ ਦਾ ਹਵਾਨਾ ਪੂਰੀ ਸਾਫ ਸੁਥਰੀ,
ਚਾਹੇ ਹੱਥੀ ਚੋਲੇ ਚਾਹੇ ਚੋਲੇ ਬਾਈ ਮੁੱਕਦੀ ਸੀ।
ਬਿਊਟੀ ਵਾਲਾ ਪੂਰਾ ਥਣ ਲੱਗਿਆ ਵਾ ਨਾ। ਸੋ ਲੇਵਾ ਵਗੈਰਾ ਦੇਖੋ ਨੇੜ ਤੋਂ, ਪੂਰਾ ਚੰਗਾ ਜਿੰਦ ਜਾਨ ਵਾਲਾ, ਕੱਦ ਕਾਠ ਤੇ ਬੇਲ ਬੂਲ ਬਹੁਤ ਆ ਬੈਠ ਦੇ ਵਿੱਚ। ਸੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਪਿੱਛੇ ਫੀਮੇਲ ਕਾਫ ਬੱਚੀ ਆ, ਕੋਈ ਨਿਆਣਾ ਵਗੈਰਾ ਵੀ ਨਹੀਂ ਪਾਇਆ, ਸੀਲ ਠੰਡੀ ਸ਼ਾਂਤ ਸੁਭਾਅ ਦੀ ਇੰਨੀ ਆ, ਛੱਡ ਦੋ ਗੱਲਾਂ। ਸੋ ਵੀਰੋ, ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਕੰਪੈਕਟ ਹਵਾਨਾ ਜਮਾ, ਐ ਜੱਗ ਧਰ ਕੇ ਚੋਈ ਜਾਂਦੀ ਆ, ਫਿਟਿੰਗ ਵਾਲਾ ਲੇਵਾ ਜਮਾ ਜਿਹਨੂੰ ਕਹਿੰਦੇ। ਕੋਈ ਨਿਆਣਾ ਵਗੈਰਾ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ, ਕਿਉਂਕਿ ਜਿਹੜੀ 30-35 ਕਿਲੋ ਦੇ ਲਗਭਗ ਵਹਿੜਾਂ ਜਾਂਦੀ ਆ, ਉਹਨਾਂ ਨੂੰ ਕੋਈ ਨਿਆਣਾ ਸਿਆਣਾ ਕੋਈ ਮਤਲਬ ਨਹੀਂ ਹੁੰਦਾ, ਜਿਹੜਾ ਮਰਜ਼ੀ ਬੈਠੀ ਚਲੇ ਜਾਂ ਨਿਆਣਾ ਤੇ ਚਾਹੇ ਬੈਠੇ ਸਿਆਣਾ। ਤੇ ਮਗਰ ਥਣਾ ਵੀ ਧਾਰਾ ਮਾਰਦੀ। ਸੋ ਮੰਨ ਕੇ ਚੱਲੋ ਵੀ 15 ਤੋਂ 20 ਸਕਿੰਟਾਂ ਦੇ ਵਿੱਚ ਜੱਗ ਉੱਤੋਂ ਦੀ ਕੱਢਤਾ ਜਮਾ। ਸੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ ਤੇ ਬੋਲਾ ਹਜੇ ਅੱਜ ਦੂਜਾ ਦਿਨ ਸੂਈ ਨੂੰ ਆ, ਪਿੱਛੇ ਇਹਦੇ ਬੱਚੀ ਆ ਤੇ ਸ਼ਾਂਤ ਸੁਭਾਅ ਦੀ, ਪੂਰਾ ਫਿਟਿੰਗ ਵਾਲਾ ਹਵਾਨਾ ਜਮਾ। ਸੋ ਦੇਖੋ ਚੋਣ ਚਵਾ ਦੀ ਇੱਕ ਨੰਬਰ ਆ। ਸੋ ਥਣ ਦੇਖੋ ਕਿਹੋ ਜਿਹਾ ਕੱਢਿਆ ਜਮਾ।
ਆ ਦੁਬਾਰਾ ਹੀ ਮਾਰਦੇ ਬਾਈ ਧਾਰਾਂ, ਇਹ ਹੀ ਗੱਲ ਹੈ।
ਸੋ ਦੇਖੋ ਕਾਹਨੂੰ ਥੱਲੇ ਡੋਲਣਾ ਤੇਰ ਮਾਰਾ ਤਾਂ। ਸੋ ਚੋਣ ਚਵਾਈ ਦੇਖੋ ਇੱਕ ਨੰਬਰ, ਪੂਰੀ ਸਾਫ ਸੁਥਰੀ ਰਾਜੀ ਸੰਮੀ ਬੜੀ ਵੀ। ਤੇ ਅੰਦਾਜ਼ਾ ਮੰਨ ਕੇ ਚੱਲ ਵੀ 34 ਦੇ 35 ਦੇ ਘਰਾਂ ਚੱਲਣ ਵਾਲੀ ਵਹਿੜ ਹੈਗੀ।
ਬਾਈ ਦੁੱਧ 35 ਕਿਲੋ ਖੁੱਲਾ ਦਊ ਹੁਣ ਜੀ।
ਭਾਵ ਯਾਰ ਕੀ ਰਹੂ ਇਹਦਾ?
ਪਾ ਬਾਈ ਫੋਨ ਤੇ ਕਰਾਂਗੇ, ਹੋਊਗਾ ਜਾਇਜ਼, ਕੋਈ 1.5 ਲੱਖ ਨਹੀਂ ਹੋਣਾ, ਕੋਈ 2 ਲੱਖ ਨਹੀਂ ਹੋਣਾ, ਜਾਂ ਜਾਇਜ਼ ਭਾਊ।
ਠੀਕ ਹੈ, ਅੱਗੇ 2 ਨੰਬਰ ਜਿਹੜੀ ਗੱਭਣ ਵਹਿੜ ਦੇਖੀ ਨੇ ਆਪਾਂ।
ਇਹ ਬਾਈ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ, ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਭੈਣੇ ਬਾਈ 5-6 ਦਿਨ ਬਾਕੀ ਹੈ ਬੈਠ ਦੇ।
5-6 ਦਿਨ ਸੂਣ ਚ ਬਾਕੀ ਹੈ।
ਠੰਡੀ ਠੁੰਡੀ ਇਹ ਵੀ ਬਥੇਰੀ ਹੈਗੀ, ਐ ਨਹੀਂ ਜਿਵੇਂ ਹਨਾ ਗੱਭਣ ਹੈਗੀ, ਕੋਈ ਉਹ ਹੀ ਨਹੀਂਗਾ।
ਠੀਕ ਹੈ। ਥਣ ਜਮਾ ਮੁੱਠੀ ਵਾਲਾ।
ਮੁੱਠੀ ਵਾਲਾ ਥਣ ਆ ਬਾਈ, ਮਾਲਕ ਇੱਥੋਂ ਘਰੋਂ ਲਈ ਆਣੀ ਆ।
ਠੀਕ ਹੈ।
ਇਹਨੇ ਦੁੱਧ ਕਹਿੰਦੇ 33 ਕਿਲੋ ਦਿੱਤਾ ਵਾ ਪਲੂਣ ਦੇ।
ਇਹ ਵੀ ਮੰਨ ਕੇ ਚੱਲ ਸੇਮ ਐਵਰੇਜ ਦੁੱਧ ਦੀ।
ਇਹ ਐਵਰੇਜ ਆ ਬਈ, 35 35 ਕਿਲੋ ਦੁੱਧ ਦੋਨੇ ਬੜਾ ਖੁੱਲਾ ਦੇਣਗੀਆਂ।
ਕੱਢ ਜੂ 2-4 ਦਿਨ ਹਨਾ?
ਹਾਂ, ਕੱਢ ਜੋ 5-6 ਦਿਨ ਪਏ ਨੇ ਬਾਈ ਇਹਦੇ।
ਤੋਰੀ ਬਾਹਰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਚੰਗਾ ਸਾਫ ਸੁਥਰਾ, ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਸਾਫ ਸੁਥਰੀ, ਪੂਰੀ ਬਿਊਟੀ ਤੇ ਸੋ ਕੁਆਲਿਟੀ ਵਾਲੀ ਬੈੜ ਆ। ਤੇ ਥਣ ਇਹਦੇ ਇਹੋ ਜਿਹਾ ਲੱਗਿਆ ਹੋਇਆ, ਚਾਹੇ ਕਰ ਲਈ ਮਸ਼ੀਨੀ ਚ ਬਾਈ ਤੇ ਚਾਹੇ ਹੱਥੀਂ। ਅੱਗੇ ਪਿੱਛੇ ਦਾ ਹਵਾਨਾ ਤੇ ਨਾੜਾਂ ਦੇਖੋ, ਜਮਾ ਨਾੜੂ ਆ ਮੋਟੇ ਮੋਟੇ, ਪੂਰੀ ਸਾਫ ਸੁਥਰੀ ਜਿੰਦ ਜਾਨ ਵਾਲੀ। 34 35 34 35 ਕਿਲੋ ਦੁੱਧ, ਚੰਗੀ ਆਪਾਂ ਕੇਅਰ ਕਰਾਂਗੇ, ਇੰਨਾ ਦੁੱਧ ਪਾਉਣ ਵਾਲੀ ਬੈੜ ਹੈਗੀ ਆ।
ਚਲ ਇੱਕ ਆਣਾ 35 35 ਕਿਲੋ ਬਾਈ ਆਰਾਮ ਨਾਲ ਬੈੜਾ ਲੱਗਣੀਆਂ।
ਸੋ ਜੋ
ਬਾਕੀ ਬਾਈ ਹੁਣ ਜਿਹੜੇ ਹਿਸਾਬ ਨਾਲ ਗਰਮੀ ਆ ਨਾ, ਆਹ ਤਾਂ ਮੰਨ ਕੇ ਚੱਲ ਵੀ ਊਂ ਵੀ ਪਸ਼ੂ ਵੀ ਬਹੁਤ ਘੱਟ ਮਿਲਦੇ ਜਾਨਵਰ।
ਪਸ਼ੂ ਤੇਜ਼ੀ ਬਹੁਤ ਹੋਈ ਆ, ਜਾਇਜ਼ ਗੱਲ ਆ।
ਇੱਕ ਮੰਡੀਆਂ ਵੀ ਬੰਦ ਨੇ ਬਾਈ ਹੁਣ।
ਸੋ ਵੀਰੋ, ਮੰਨ ਕੇ ਚਲੋ ਹੁਣ ਤਾਂ ਘਰਾਂ 'ਚੋਂ ਮਾਲ ਮਿਲਦਾ ਤੇ
ਘਰਾਂ 'ਚ ਬਈ ਬਹੁਤ ਘੱਟ ਮਿਲਦਾ ਮਾਲ।
ਬਸ ਜਿੱਥੇ ਲਿੰਕ ਵਗੈਰਾ ਉੱਥੇ ਪਸ਼ੂ ਮਿਲ ਜਾਂਦਾ। ਮੰਡੀਆਂ ਮੁੰਡੇ ਜਮਾ ਕਾਰੋਬਾਰ ਠੱਪਾ ਮੰਡੀਆਂ ਵਾਲਾ। ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ,
ਬਾਹਲੀ ਠੰਡੀ ਆ ਬਾਈ,
ਬੈਕ ਸਾਈਡ ਹਵਾਨੇ ਤੇ ਨਾੜਾ ਦੇਖੋ ਕਿੰਨੇ ਸੋਹਣੇ।
ਲੈ ਜਿੱਧਰ ਮਰਜੀ।
ਠੀਕ ਹੈ। ਇਹਦਾ ਭਾਅ ਵੀ ਉਹਦੇ ਸੇਮ ਹੀ ਹੋਊ ਜਮਾ?
ਸੇਮ ਹੀ ਬਾਈ ਭਾਅ ਉਹਨਾਂ ਦੇ, ਤੇ ਕੋਈ ਜੋੜੀ ਲੈਣਾ ਹੋਵੇ, ਜੋੜੀ ਆਪਾਂ ਉਸ ਭਾਅ ਨਾਲ ਦੇ ਦਾਂਗੇ।
ਠੀਕ ਹੈ। ਠੀਕ ਹੈ।
ਹਾਂ,
ਤੇ ਅੱਗੇ ਜਿਹੜੀ ਤੀਜੇ ਨੰਬਰ ਤੇ ਗੱਭਣ ਦੇਖੀ ਜਾਂਦੇ ਆਪਾਂ,
ਇਹ ਬਈ ਪਹਿਲੇ ਨਾ ਹੀ ਦੋ ਦੰਦ ਦਾ ਬੱਸੀ ਹੈ ਜੀ, ਦੋ ਦੰਦ ਦਾ ਬਾਈ।
ਪਹਿਲਣ ਜਮਾ ਦੋ ਦੰਦ ਮੂੰਹੋਂ, ਆਪਣੀ ਕਨਫਰਮਾ ਦੰਦਾਂ ਦੀ ਹਨਾ।
ਕਨਫਰਮ ਆ ਬਾਈ, ਦੋਂਦੀ ਹੋ ਗਈ, 14 ਇੰਚ ਤੱਕ ਦੀ ਹੈਗੀ,
ਠੀਕ ਹੈ,
ਥੋੜੀ ਦਿਖਾਉਣ ਦੀ ਘੱਟ ਹੋਵੇਗੀ।
ਬਾ ਕੋਈ ਚੱਕਰ ਨਹੀਂ।
ਹਾਂ,
ਤੇ ਇਹ ਦਿਨ ਕਿਆ ਕੱਢਦੀ ਹੈ ਇਹ?
ਦਿਨੇ ਬਈ ਇਹ ਪਏ ਮਾਲਕਾਂ ਦੀ ਇੱਕ ਹਫ਼ਤਾ ਪਿਆ ਦਾ ਬੱਸੀ ਦਾ।
ਇੱਕ ਹਫ਼ਤਾ ਸੂਣ ਚ ਬਾਕੀ, ਤੇ ਥਣ ਜਮਾ ਗੁਲਾਬੀ ਆ ਹਨਾ,
ਹਾਂ, ਪੂਰਾ ਬਾਈ ਗੁਲਾਬੀ ਮੁੱਠੀ ਵਾਲਾ,
ਮੁੱਠੀ ਵਾਲਾ ਥਣ ਤੇ ਪੂਰੀ ਜਿੰਦ ਜਾਨ ਵਾਲੀ ਸਾਫ ਸੁਥਰੀ ਬੈੜ।
ਬਾਹਲੀ ਠੰਡੀ ਹੈ ਬਾਈ ਇਹ ਵੀ। ਲੈ ਦੇਖੀ ਲੈ,
ਸੋ ਲੇਵਾ ਲੂਵਾ ਦੇਖੋ,
ਜੇ ਪਹਿਲਾਂ ਨਾ ਐ ਨਹੀਂ ਕਿ ਕੋਈ ਉਹ ਹੈਗੀ ਵੀ ਛੜਾ ਲੱਤਾਂ ਹੋਵੇ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦੇ?
ਬਾਈ ਦੁੱਧ ਦੇ ਦੂ 27 28 ਕਿਲੋ ਦੁੱਧ ਦੇ ਦੂ।
27 28 ਕਿਲੋ,
ਹਾਂ, ਦੁੱਧ 30 ਕਿਲੋ ਦੇ ਦੇ ਕੋਈ ਮੈਂ ਨਹੀਂ ਰੱਖਦਾ, ਕਿਉਂਕਿ ਵੱਡੀ ਹੈ ਬੱਸੀ, ਠੀਕ ਹੈ ਨਾ, ਛੋਟੀ ਨਹੀਂ ਹੈਗੀ।
25 ਤੋਂ ਪਾਰ ਵਾਲੀ ਹੈ ਜਮਾ ਹਨਾ।
25 ਤੋਂ ਪਲੱਸ ਵਾਲੀ ਹੈਗੀ ਆ ਬਾਈ। ਦੁੱਧ ਉਮੀਦ ਤਾਂ ਚਾਹੀਦੀ ਹੈ ਵੀ ਜਿਵੇਂ ਬੱਸੀ ਦੀ ਬਰੀਡ ਹੈਗੀ 30 ਕਿਲੋ।
ਠੀਕ ਹੈ, ਠੀਕ ਹੈ, ਪਰ ਬਾਕੀ ਮੌਸਮ ਹਿਸਾਬ ਨਾਲ 25 26 ਮੰਨ ਕੇ ਚੱਲਿਆ।
ਹਾਂ, ਮੌਸਮ ਦੇ ਹਿਸਾਬ ਨਾਲ ਬਈ ਐ ਮਿਲ ਗਿਆ ਲੀਟਰ 2 ਲੀਟਰ ਘੱਟ ਵੀ ਸਕਦੀ ਹੈ।
ਠੀਕ ਹੈ। ਤੇ ਸੀਮਨ ਵਗੈਰਾ ਨਹੀਂ ਪਤਾ ਕਰਿਆ ਕੋਈ?
ਸੀਮਨ ਬਾਈ ਉਹਨਾਂ ਨੇ ਵਧੀਆ ਲਵਾਇਆ ਹੋਇਆ ਸੀਮਨ ਵੀ ਇਹਦੇ।
ਠੀਕ ਹੈ।
ਹਾਂ, ਬਾਕੀ ਹੁਣ ਐ ਬਾਈ ਸਾਰੇ ਅਕਸਰ ਹੁਣ ਤਾਂ ਸੀਮਨ ਵਧੀਆ ਹੀ ਲਵਾਉਂਦੇ ਹੈਗੇ।
ਤੇ ਇਹਦੇ ਠੀਕ ਹੈ। ਅੱਗੇ ਜਿਹੜੀ ਚੌਥੇ ਨੰਬਰ ਤੇ ਤਾਜੀ ਸੂਈ ਦੇਖੀ ਜਾਂਦੇ ਆਪਾਂ ਹਨਾ, ਆ ਮੇਰੇ ਖੜੇ ਤੋਂ ਸੂਈ ਹੈ।
ਇਹ ਬਾਈ ਹੁਣ 20 ਕੁ ਮਿੰਟ ਹੋਏ ਨੇ ਸੂਈ ਨੂੰ ਸਾਰੀ ਨੂੰ। ਹਾਂ ਬਾਈ, ਮੈਂ ਤਾਂ ਬੱਸਾ ਇਹਦੇ।
ਬੱਚਾ ਕੀ ਦੇਦਾ ਇਹਨੇ? ਠੀਕ ਹੈ।
ਹਾਂ,
ਸੋ ਕਈ ਵਾਰ ਵੀਰ ਕਹਿੰਦੇ ਕਿ ਨਾੜੂਆ ਨਾੜੂਆ ਪਸ਼ੂ ਨਾਲ ਦੀ ਨਾਲ ਚੱਬ ਦਿੰਦੇ ਆ ਹਨਾ।
ਨਾਲ ਨਾਲ ਚੱਬ ਦਿੰਦੇ ਆ ਬਾਈ ਉਹਨਾਂ ਨੂੰ।
ਉਹ ਦੇਖੋ, ਕਈ ਵਾਰ ਵੀਰ ਕਹਿੰਦੇ ਇਹਨੂੰ 2 ਘੰਟੇ ਨੂੰ ਕਹੂ ਵਾਲਾ ਕੋਈ 4 ਦਿਨ ਹੋ ਗਏ ਸੂਈ ਨੂੰ ਹਨਾ।
ਬਾਈ ਮੈਂ ਕਹਣਾ ਜੇ 2 ਘੰਟੇ ਨਾਲ ਗੱਲ ਕਰਾਂ, 20 ਦਿਨਾਂ ਸੂਈ ਵੀ ਆ।
ਉਹ ਯਕੀਨ ਨਹੀਂ ਕਰਦੇ, ਹੁਣ ਤਾਂ ਆਪਣੇ ਸਾਹਮਣੇ ਸੂਈ ਹੈ ਜਮਾ ਹਨਾ।
ਯਕੀਨ ਆਉਂਦਾ ਨਹੀਂ ਬਾਈ। ਹਾਂ, ਦੁੱਧ ਮਾਲਕ ਕਹਿੰਦੇ 25 ਕਿਲੋ ਚੋਇਆ ਜੀ ਪਹਿਲਾਂ ਦਾ।
ਕਿੰਨਾ ਦੁੱਧ ਸੀ ਇਹਦਾ ਪਲੂਣ ਦਾ? ਠੀਕ ਆ, ਆਪਾਂ ਅੰਦਾਜ਼ਾ ਲਾਈਏ।
ਅੰਦਾਜ਼ਾ ਇੱਥੇ 27 28 ਦੇ ਨਹੀਂ, 25 ਦਾ ਮਰਦੀ ਵੀ ਨਹੀਂ ਗੀ।
ਠੀਕ ਹੈ, ਜਿੰਦ ਯਾਰ ਰਾਜੇ ਸਮੀ ਬੜੀ ਬਹੁਤ ਆ ਹਨਾ।
ਹਾਂ ਹਾਂਜੀ
ਸੋ ਵੀਰੋ, ਧਾਰਾ ਵਗੈਰਾ ਦੇਖੋ ਜੀ, ਪੂਰੀਆਂ ਸਾਫ ਸੁਥਰੀਆਂ, ਮੋਟਾ ਮੋਟਾ ਬੋਲਾ ਹਲੇ ਚਵਾਈ ਇਹਦੀ ਹੁਣ ਹੁੰਦੀ ਹੈ ਜਮਾ। ਤੇ ਚੋਣ ਜਾਣ ਦੇਖੋ ਜਮਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਔਲ ਨਹੀਂ ਫੌਲ ਨਹੀਂ। ਸੂਈ ਨੂੰ ਮਿੰਟ 20 ਤੋਂ 25 ਹੋਇਆ ਹਲੇ ਤੇ ਮਗਰ ਥਾਂ ਵੀ ਧਾਰਾ ਮਾਰਦੀ। ਸੋ ਚੋਣ ਪਸਮਾ ਦੀ ਦੇਖੋ ਜਮਾ ਪੂਰੀ ਇੱਕ ਨੰਬਰ, ਮੋਟਾ ਮੋਟਾ ਚੋਣਾ ਜਮਾ, ਬੋਲਾ ਹਜੇ। ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬਾਈ ਐਤਕੀ ਇਹਦਾ?
ਦੁੱਧ ਬਾਈ 25 ਕਿਲੋ ਖੁੱਲਾ ਦੁੱਧ ਬੈਠ ਦੂਗੀ।
ਸੋ 25 ਤੋਂ ਮੰਨ ਕੇ ਚੱਲੋ ਵੀ ਪਾਰ ਵਾਲੀ ਹੈਗੀ ਆ, 25 ਮੰਨ ਕੇ ਲੈ ਲੇ ਬੰਦਾ ਹਨਾ।
25 ਤੋਂ ਪਾਰ ਆਰਾਮ ਨਾਲ ਹੀ ਦੂਗੀ। 25 ਕਿਲੋ ਮੰਨ ਕੇ ਲੈ ਬਾਈ ਆਰਾਮ ਨਾਲ।
ਸੋ ਚਾਰੇ ਧਾਰਾਂ ਚਾਰੇ ਥਣਾਂ 'ਚ ਬਿਲਕੁਲ ਓਕੇ ਆ, ਕੋਈ ਭੂਰ ਸਾਡਾ ਨਹੀਂ, ਕੋਈ ਹੋਰ ਨਹੀਂ, ਥਣ ਟੁੱਟਦਾ ਮੁੱਕਦਾ ਨਹੀਂ, ਮੋਟਾ ਮੋਟਾ ਚੋਣਾ ਸਿਰਫ।
ਲੈ, ਮੋਟਾ ਮੋਟਾ ਚਵਾਈ ਵਾਲਾ ਹਣਾ।
ਸਕੈਂਟੀ ਸਾਰੇ 12 13 ਲੱਗਿਆ ਤੇ ਦੋ ਜਣੇ ਬਹਿ ਕੇ ਚੋਣ ਵਾਲੀ ਬਹਿੜ ਆ ਜਾਵਾ। ਬੱਚਾ ਇਹਦੇ ਮਗਰ ਕੀ ਆ? ਬੱਚਾ ਹਨਾ?
ਮਗਰ ਬੱਛਾ ਬਾਈ ਇਹਦੇ ਮਗਰ ਹੀ।
ਠੀਕ ਆ। ਸੋ ਵੀਰੋ, ਲੇਵਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ, ਜਿੰਦ ਜਾਨ ਵਾਲੀ ਵਹਿੜ ਆ ਤੇ ਥਣ ਗੁਲਾਬੀ ਗੁਲਾਬੀ ਮੋਟਾ ਤੇ ਚਰਖੇ ਦੀ ਪੂਣੀ ਵਰਗਾ ਥਣ ਆ ਜਮਾ। ਤੇ ਪਿੱਛੇ ਬੱਚਾ ਮੇਲ ਕਾਫ ਆ। ਸੂਈ ਨੂੰ 20-25 ਮਿੰਟ ਹੋ ਗਏ, ਧਾਰਾ ਆਪਾਂ ਮਾਰ ਕੇ ਦਿਖਾਤੀਆਂ ਤੇ ਜਿੰਦ ਜਾਨ ਸਾਫ ਸੁਥਰੀ ਪੂਰੀ ਜਮਾ। ਤੇ ਸੂਈ ਸਵਾਈ ਆ ਤੇ ਚਾਰ ਨਗ ਦਿਖਾਤੇ, ਦੋ ਗੱਬਣਾ।
ਸਾਰੀਆਂ ਗਾਵਾਂ ਇਦਾਂ ਦੀਆਂ ਨੇ ਬਾਈ, ਚੱਲ ਮੱਝਾਂ ਮੱਝਾਂ ਵਾਂਗੂ ਚੌੜੀਆਂ ਨੇ ਸਾਰੇ, ਕੋਈ ਐ ਨਹੀਂ ਇਹ ਪੱਟ ਪੁੜੇ ਦੇ ਜਿਵੇਂ ਹੌਲੀਆਂ ਨਹੀਂ ਆ, ਸਾਰੇ ਮੱਝਾਂ ਵਾਂਗੂ ਚੌੜੀਆਂ ਨਹੀਂ ਆ।
ਠੀਕ ਹੈ। ਤੇ ਪਿੰਡ ਹੰਡਿਆਇਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
10 ਲੀਟਰ ਵਾਲਾ ਮਾਲ ਹੈਗਾ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਬਾਈ, 9735 50 46 ਵੱਡੇ ਭਰਾ ਨੰਬਰ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।